ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ CCTV ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ, ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ ਔਰ ਜਿੰਨੇ ਖੇਤ ਸੀਗੇ ਜਿਨ੍ਹਾਂ ਦੇ ਵਿੱਚ ਮੱਕੀ ਬਕਾਇਦਾ ਹੋਰ ਕਾਫੀ ਫਸਲਾਂ ਖੜੀਆਂ ਸੀ, ਉਹਨਾਂ ਦੀ ਪ੍ਰੋਪਰ ਸਰਚ ਕੀਤੀ ਗਈ। ਸਾਡੇ ਮਾਨਯੋਗ SSP ma'am ਨੇ ਬਕਾਇਦਾ 15,000 ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ।
ਆਹ ਦੇਖੋ, ਪਲੈਨ ਬਣਾ ਕੇ ਘਰੋਂ ਸਹੇਲੀਆਂ ਨਾਲ ਭੱਜ ਗਈਆਂ 3 ਸਗੀਆਂ ਭੈਣਾਂ। ਮਾਪਿਆਂ ਨੇ ਲੱਭਣ ਲਈ ਦਿਨ ਰਾਤ ਕਰਤਾ ਇੱਕ, ਹੁਣ ਕਈ ਦਿਨਾਂ ਬਾਅਦ ਦੇਖੋ ਕਿਹੜੇ ਹਾਲਾਤਾਂ 'ਚ ਮਿਲੀਆਂ ਕੁੜੀਆਂ। ਕਿਉਂ ਘਰੋਂ ਭੱਜੀਆਂ ਸੀ, ਇਹ ਕਾਰਨ ਸੁਣ ਕੇ ਤੁਹਾਡੇ ਵੀ ਖੜੇ ਹੋ ਜਾਣਗੇ ਰੋਂਗਟੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਮਾਪੇ ਸਾਵਧਾਨ ਹੋ ਸਕਣ, ਆਪਣੇ ਬੱਚਿਆਂ ਪ੍ਰਤੀ ਸਮਝਦਾਰ ਬਣ ਸਕਣ। KHANNA ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ 3 ਕੁੜੀਆਂ ਨੇ ਖੌਫਨਾਕ ਕਦਮ ਚੁੱਕਿਆ ਹੈ। ਸੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਸਮਝਦਾਰ ਹੋ ਸਕਣ।
ਮਾਨਯੋਗ SSP doctor Jyoti Yadav Bains, SSP police ਜ਼ਿਲ੍ਹਾ KHANNA, ਉਹਨਾਂ ਦੀ ਰਹਿਨੁਮਾਈ ਹੇਠ DSP Sardar Amritpal Singh Bhati, sub division Khanna ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤਰਵਿੰਦਰ ਕੁਮਾਰ ਬੇਦੀ ਜੀ, ਮੁੱਖ ਅਫਸਰ ਥਾਣਾ ਸਿਟੀ 2 KHANNA, ਇਹਨਾਂ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਇੱਕ ਮੁਕੱਦਮਾ ਜਿਹਦੇ ਵਿੱਚ ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ, ਜਿਨ੍ਹਾਂ ਦੇ ਫਾਦਰ ਸ਼੍ਰੀ ਭਗੀਰਥ ਜੀ ਦੇ ਬਿਆਨ ਤੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ 27 ਤਰੀਕ ਨੂੰ 95 ਨੰਬਰ ਹੈ, 137(2) ਤੇ 140(3) BNS, ਜਿਹੜਾ ਕਿ 363 ਤੇ 365 IPC ਦੇ ਮੁਤਾਬਕ ਇੱਕ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਟਰੇਸ ਕਰਨ ਵਾਸਤੇ ਇਮੀਡੀਏਟ ਜਿਹੜੀ police ਆਪਣੀਆਂ ਪਾਰਟੀਆਂ ਬਣਾ ਕੇ ਉਸ ਏਰੀਏ ਦੇ ਵਿੱਚ ਜਿੱਥੋਂ ਦੀਆਂ ਇਹ ਬੱਚੀਆਂ ਰਹਿਣ ਵਾਲੀਆਂ ਸੀ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ ਆਲੇ ਦੁਆਲੇ ਸੀਸੀਟੀਵੀ ਸਾਇੰਟੀਫਿਕਲ ਤਰੀਕੇ ਨਾਲ ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ ਸੀਸੀਟੀਵੀ ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ, ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ ਔਰ ਜਿੰਨੇ ਖੇਤ ਸੀਗੇ ਜਿਨ੍ਹਾਂ ਦੇ ਵਿੱਚ ਮੱਕੀ ਬਕਾਇਦਾ ਹੋਰ ਕਾਫੀ ਫਸਲਾਂ ਖੜੀਆਂ ਸੀ, ਉਹਨਾਂ ਦੀ ਪ੍ਰੋਪਰ ਸਰਚ ਕੀਤੀ ਗਈ। ਉਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਜੀ ਤੇ ਸੀਆਈਏ ਇੰਸਪੈਕਟਰ KHANNA, ਉਹਨਾਂ ਦੀ ਵੀ police ਪਾਰਟੀ ਨੂੰ ਨਾਲ ਲਿਆ ਗਿਆ। ਸਪੈਸ਼ਲ ਬ੍ਰਾਂਚ ਤੋਂ ਸਰਦਾਰ ਜਰਨੈਲ ਸਿੰਘ ਇੰਚਾਰਜ, ਉਹਨਾਂ ਨੂੰ ਵੀ ਨਾਲ ਲਿਆ ਗਿਆ, ਉਹਨਾਂ ਦੀ ਵੀ ਸਾਰੇ ਸਪੈਸ਼ਲ ਬ੍ਰਾਂਚ ਦੇ ਮੁਲਾਜ਼ਮ ਲਏ। ਮੇਰਾ ਕਹਿਣ ਦਾ ਭਾਵ ਮਾਨਯੋਗ ਡੀਆਈਜੀ ਮੈਡਮ ਨੀਲੰਬਰੀ ਜੀ ਵਿਜੇ ਜਗਦੱਲੇ, ਉਹਨਾਂ ਦੇ ਸਖਤ ਹਦਾਇਤਾਂ ਔਰ ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਨੇ ਜਦੋਂ ਇਹਦੇ ਵਿੱਚ ਇੱਕ ਥਿਊਰੀ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਕੀਤਾ ਕਿ ਕਿਉਂਕਿ ਸਨਸਨੀ ਇਸ ਗੱਲ ਦੀ ਫੈਲ ਗਈ ਸੀ ਕਿ ਤਿੰਨ ਬੱਚੀਆਂ ਹੈ ਤਾਂ ਕਿੱਥੇ ਹੈ, ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮੁਨਾਸਬ ਹੈ ਇਨਵੈਸਟੀਗੇਸ਼ਨ ਅਮਲ ਚ ਲਿਆਂਦੀ। ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋ ਗੋਗਾ ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਤਦ ਕੇ, ਔਰ ਉਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਮੈਮ ਨੇ ਬਕਾਇਦਾ 15,000 ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ। ਮੇਰਾ ਕਹਿਣ ਦਾ ਭਾਵ ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੂੰਘਾਈ ਦੇ ਵਿੱਚ, ਡੈਪਥ ਦੇ ਵਿੱਚ, ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕਿ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ। ਉਸ ਪੋਸਟਰ ਦੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ, ਉਸ ਪੁਲਿਸਿੰਗ ਦਾ ਕਰਨ ਦਾ ਜਿਹੜੇ ਸੀਨੀਅਰ ਅਫਸਰਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਕੀਤੀਆਂ, ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ, ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ 15 ਦੇ ਵਿੱਚ ਆਸੀਆਨਾ ਇੱਕ ਐਨਜੀਓ ਦੇ ਤਹਿਤ ਚੱਲ ਰਿਹਾ ਜਿਹੜਾ ਇਹ ਬਿਲਡਿੰਗ ਹੈਗੀ Ashiana building sector 15C Chandigarh, ਜਿੱਥੇ ਕਿ ਬਕਾਇਦਾ ਕਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ police ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ਿਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ। ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ ਹੈ। ਔਰ ਇਹਦੇ ਵਿੱਚ ਮੇਨ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ crime ਨੇ, ਜਿੱਥੇ ਨਾਬਾਲਗ ਬੱਚਿਆਂ ਦਾ ਗੁੰਮ ਹੋ ਜਾਣਾ ਜਾਂ ਉਹ ਹੈ, ਉਹਦੇ 'ਚ police ਦੀ ਬਹੁਤ ਇੱਕ ਡਿਊਟੀ ਬਣ ਜਾਂਦੀ ਹੈ ਪ੍ਰਾਈਮ ਕਿ ਬਾਕੀ ਸਾਰੇ crime ਛੱਡ ਕੇ ਸਾਨੂੰ ਪਹਿਲੇ ਹੁੰਦਾ ਕਿ ਇਹ ਟਰੇਸ ਹੋ ਜਾਵੇ। ਔਰ ਇਹਦੇ ਵਿੱਚ ਸਾਡੀ ਸਾਰੀ police ਇਸ ਚੀਜ਼ ਦੀ ਸ਼ਾਬਾਸ਼ ਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਤਨੋਂ ਮਨੋਂ ਇਹਨੂੰ ਟਰੇਸ ਕਰਨ ਵਾਸਤੇ ਹਰ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਸਹਿਯੋਗ ਲਿਆ ਗਿਆ, ਪਬਲਿਕ ਦਾ, ਤੁਹਾਡਾ ਪ੍ਰੈਸ ਮੀਡੀਆ ਦਾ ਸਹਿਯੋਗ ਲਿਆ ਗਿਆ, ਕਿਉਂਕਿ ਤੁਸੀਂ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਜੋ ਸਾਡੇ ਸ਼ੋਰੋ ਗੋਗਾ ਦੇ ਤਹਿਤ ਅਸੀਂ ਪੋਸਟਰ ਰਿਲੀਜ਼ ਕੀਤੇ ਸੀ, ਉਹਨਾਂ ਨੂੰ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਪਬਲਿਸ਼ ਕੀਤਾ, ਜਿਹਦਾ ਸਿੱਟਾ ਇਹ ਮਿਲ ਗਿਆ ਕਿ ਇਹ ਅੱਜ ਟਰੇਸ ਨੇ। ਅਦਰਵਾਈਜ਼ ਕੁਝ ਵੀ crime ਹੋ ਸਕਦਾ ਸੀ ਜਿਹੜਾ ਕਿ ਬਾਅਦ ਦੇ ਵਿੱਚ ਬੜਾ ਇੱਕ ਭਿਆਨਕ ਰੂਪ ਲੈ ਸਕਦਾ ਹੈ।
ਗਈਆਂ ਕਿਵੇਂ, ਪਤਾ ਲੱਗਿਆ ਕਿਵੇਂ ਗਈਆਂ?
ਜਾਣ ਦਾ ਕੀ ਕਾਰਨ ਸੀਗਾ ਉਹਨਾਂ ਦਾ?
ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਹਾਂ, ਬੱਚੀਆਂ ਜਿਹੜੀਆਂ ਇਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੋਈ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਉਹਨਾਂ ਨੂੰ ਡਿਸਕਲੋਜ਼ ਕਰਨਾ ਬਣਦਾ ਨਹੀਂ, ਕਿਉਂਕਿ ਕਾਇਦੇ ਕਾਨੂੰਨ ਇਦਾਂ ਦੇ ਬਣੇ ਹੋਏ ਨੇ। ਪਰ ਇਹ ਹੈ ਕਿ ਬਕਾਇਦਾ ਕਾਇਦੇ ਕਾਨੂੰਨ ਤੱਕ ਕਾਉਂਸਲਿੰਗ ਦੇ ਮੁਤਾਬਕ ਇਹਨਾਂ ਦੀ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਪੇਰੈਂਟਸ ਦੇ ਹਵਾਲੇ ਕੀਤਾ ਗਿਆ। ਉਹਦੇ ਵਿੱਚ ਆਪਾਂ ਅਗਰ ਰੀਜ਼ਨ ਲੱਭਣਾ ਸ਼ੁਰੂ ਕਰ ਦਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੋ ਸਕਦੀ। ਇੱਕ ਦਾ ਇੱਕ ਫਾਦਰ ਜਿਹੜਾ ਹੈਗਾ, ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਹੈ, ਇੱਕ ਮਦਰ ਨਹੀਂ ਹੈ, ਤੇ ਇਸ ਤਰੀਕੇ ਨਾਲ ਕਈ ਵਾਰੀ ਸੁਸਾਇਟੀ ਦਾ ਕੋਈ ਉੱਥੇ ਆਲੇ ਦੁਆਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ। ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਉਹ ਤਫਤੀਸ਼ ਦਾ ਪਾਰਟ ਹੈ।
ਇਹ ਸਰ ਚੰਡੀਗੜ੍ਹ ਕਿਵੇਂ ਪਹੁੰਚ ਗਏ? ਚੰਡੀਗੜ੍ਹ ਕਿਵੇਂ ਪਹੁੰਚ ਗਏ ਸਰ ਇਹ?
ਚੰਡੀਗੜ੍ਹ ਤੁਹਾਨੂੰ ਫਿਰ ਦੱਸਿਆ ਜੀ ਕਿ ਇਹ ਉੱਥੋਂ ਉਹ ਰਸਤਾ, ਹੁਣ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਮੀਡੀਆ ਦੇ ਵਿੱਚ, ਜਿਸ ਰਸਤੇ ਦੇ ਰਾਹੀਂ ਜਾ ਕੇ ਇਹ ਇਹਨਾਂ ਨੇ ਕਿਵੇਂ ਇੱਥੋਂ ਟ੍ਰੇਨ ਲਈ ਤੇ ਕਿੱਥੋਂ ਅੱਗੇ ਹਾਂ ਬੱਸ ਲਈ, ਬੱਸ ਲੈ ਕੇ ਇਹ ਕਿਸ ਤਰੀਕੇ ਨਾਲ ਉੱਥੇ ਪਹੁੰਚ ਗਈਆਂ ਆਪਣੇ ਚੰਡੀਗੜ੍ਹ ਦੇ ਵਿੱਚ। ਔਰ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਵਰਗਲਾਇਆ ਵੀ ਜਾ ਸਕਦਾ ਸੀ, ਵਰਗਲਾ ਕੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ ਜਿਹੜਾ ਇੱਕ ਭਿਆਨਕ ਰੂਪ ਲੈ ਲੈਂਦਾ। ਸੋ ਇਹ ਇੱਕ ਬਹੁਤ ਵੱਡਾ ਪੁਲਿਸਿੰਗ ਦਾ ਸਬੂਤ ਹੈ। ਅੱਛੀ ਡੈਪਥ ਦੇ ਵਿੱਚ ਜਾ ਕੇ ਇਹਨੂੰ ਬੜਾ ਸੀਰੀਅਸਲੀ, ਬੜੇ ਵਧੀਆ ਤਰੀਕੇ ਨਾਲ, ਗੰਭੀਰਤਾ ਨਾਲ ਲੈ ਕੇ ਡੀਐਸਪੀ KHANNA ਮਿਸਟਰ ਭਾਟੀ ਹੋਣਾਂ ਨੇ ਬਹੁਤ ਜ਼ਿਆਦਾ ਇਹਦੇ 'ਚ ਮਿਹਨਤ ਕਰਕੇ ਇਹਨਾਂ ਦਾ ਸੁਰਾਗ ਲਗਾਇਆ ਤੇ ਜਿਹਦੇ ਨਾਲ ਅੱਜ ਇਹ KHANNA police ਦੀ ਅਚੀਵਮੈਂਟ ਹੈ।
ਸਰ, ਬੱਚੀਆਂ ਪੜ੍ਹਾਈ ਕਰਦੀਆਂ ਸੀਗੀਆਂ ਜਾਂ ਵਿਹਲੀਆਂ ਸੀਗੀਆਂ ਪੜ੍ਹਾਈ ਦਾ?
ਬੱਚੀਆਂ ਬਿਲਕੁਲ ਠੀਕ ਹੈ, ਬੱਚੀਆਂ ਦਾ ਪ੍ਰੋਪਰ ਮੈਡੀਕਲ ਹੋਇਆ ਹੈ। ਬੱਚੀਆਂ ਨੂੰ ਜੋ ਤੁਹਾਨੂੰ ਦੱਸਿਆ ਕਿ ਕਾਇਦੇ ਕਾਨੂੰਨ ਜਦੋਂ ਹੋ ਜਾਂਦਾ, ਕਾਇਦੇ ਕਾਨੂੰਨ ਦੇ ਮੁਤਾਬਕ ਤਾਂ ਉਹਦੇ 'ਚ ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਨੂੰ ਫੈਸਿਲਿਟੀ ਉਹ ਦਿੱਤੀ ਗਈ।
ਸਰ, ਸਕੂਲ ਚ ਪੜ੍ਹਦੀਆਂ ਸੀਗੀਆਂ ਜਾਂ ਘਰੀ ਬੈਠ ਕੇ?
ਇਹਦੇ ਵਿੱਚ ਇੱਕ ਜਿਹੜੀ ਵੱਡੀ ਬੱਚੀ ਹੈ ਉਹ 6ਵੀਂ 7ਵੀਂ ਤੋਂ ਬਾਅਦ ਹਟ ਗਈ, ਛੋਟੀ ਬੱਚੀ ਪੜ੍ਹਦੀ ਸੀ ਇੱਕ, ਦੂਸਰੀ ਉਹ ਵੀ ਪੜ੍ਹਨ ਤੋਂ ਹਟਾ ਲਈ ਸੀ। ਕਹਿਣ ਦਾ ਮਤਲਬ ਇਹ ਵੀ ਇੱਕ ਬੱਚੀ ਦੀ ਇੱਛਾ ਸੀ ਕਿ ਅਸੀਂ ਪੜ੍ਹਨ ਤੋਂ ਵਾਂਝੀਆਂ ਰਹਿ ਜਾਵਾਂਗੀਆਂ, ਕਿਉਂ ਹਟਾਇਆ ਗਿਆ?
ਸਰ, ਇਹਨਾਂ ਦੇ ਮਾਪਿਆਂ ਨੂੰ ਕਾਉਂਸਲਿੰਗ ਕੀਤੀ ਗਈ ਹੈ ਵੀ ਇਦਾਂ ਦਾ ਮੁੜ ਕੇ ਨਾ ਕਰਨ?
ਬਿਲਕੁਲ ਕਾਉਂਸਲਿੰਗ ਕੀਤੀ ਵੀ ਗਈ ਹੈ ਔਰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਬਕਾਇਦਾ ਜਿਹੜੀ ਸਾਡੀ ਇਹ FIR ਅਸੀਂ ਲੌਜ ਕੀਤੀ ਸੀ, ਇਹ ਬੜੀ ਵੱਡੀ ਗੱਲ ਹੈ ਕਿਉਂਕਿ ਇਸ ਹਾਦਸੇ ਨੂੰ ਬੜਾ ਸੀਰੀਅਸਲੀ ਲੈ ਕੇ ਇਮੀਡੀਏਟ ਲੋਕਲ police ਨੇ 363 ਔਰ 365 IPC ਤੁਰੰਤ ਧਾਰਾ ਲਾ ਕੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਔਰ ਇੱਕ ਹੀਨੀਅਸ crime ਦੇ ਤਹਿਤ ਇਹਦੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਹੈ ਬੜੀ ਗੰਭੀਰਤਾ ਦੇ ਨਾਲ। ਉਹ ਤਦ ਹੀ ਉਹਦਾ ਜਿਹੜਾ ਇਹ ਸਿੱਟਾ ਹੈਗਾ ਕਿ ਅੱਜ ਇਹ ਆਪਣੇ ਆਪਾਂ ਨੂੰ ਮਿਲ ਗਈਆਂ ਤੇ ਅੱਗੇ ਬਕਾਇਦਾ ਕਾਉਂਸਲਿੰਗ ਔਰ ਕਾਇਦੇ ਕਾਨੂੰਨ ਮੁਤਾਬਕ ਫਰਦਰ ਵੀ ਜੋ ਇਹਨਾਂ ਬੱਚੀਆਂ ਬਾਰੇ ਹੈ, ਜੋ ਇੱਕ ਚਾਈਲਡ, ਇੱਕ ਵੂਮਨ, ਇੱਕ ਇੰਸਟਰਕਸ਼ਨ ਜਿਹੜੀਆਂ ਹੁੰਦੀਆਂ ਹੈਗੀਆਂ, ਉਹਨਾਂ ਦੇ ਮੁਤਾਬਕ ਹੀ ਅੱਗੇ ਵੀ ਇਹਦੀ ਜਿਹੜੀ ਤਫਤੀਸ਼ ਦੇ ਮੁਤਾਬਕ ਆਇੰਦਾ ਉਹ ਸਾਰਾ ਅਮਲ ਚ ਲਿਆਂਦਾ ਜਾਊਗਾ।
Thank you sir, thank you.